ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗਿਆਣੇ ਨਵੇਂ ਦੇ ਵਿੱਚ। ਨਵਾਂ ਲੰਗਿਆਣਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਰੀਡਿੰਗ ਦੇ ਉੱਤੇ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਸਾਰੇ ਇਸ ਟਾਈਮ ਮਿੱਤਰੋ, ਜਿਵੇਂ ਪਿੱਛੇ ਕੱਟੀਆਂ ਝੋਟੀਆਂ ਤਿਆਰ ਹੁੰਦੀਆਂ ਤੁਹਾਨੂੰ ਨਜ਼ਰ ਆਉਂਦੀਆਂ, ਵੱਛੀਆਂ ਤਿਆਰ ਹੁੰਦੀਆਂ ਨਜ਼ਰ ਆਉਂਦੀਆਂ, ਇਹ ਪ੍ਰੋਪਰ ਰਿਕਾਰਡ ਦੇ ਨਾਲ, ਪ੍ਰੋਪਰ ਸੀਮਨ ਦੇ ਨਾਲ ਵੀ ਪਿਓ ਜਿਹੜਾ ਟੀਕਾ ਵਰਤਿਆ ਹੋਇਆ, ਕਿੰਨੇ ਦੁੱਧ ਦਾ ਮਾਲਕਣਾ, ਮਾਂ ਦਾ ਦੁੱਧ ਰਿਕਾਰਡ ਵੇਖ ਕੇ ਬਾਈ ਮਿਹਨਤ ਕਰ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਜਾਨਵਰ ਬਾਈ ਦੇ ਕੋਲੇ ਪੈਦਾ ਹੋਰ ਵੀ ਹੋਣ ਪਏ, ਪ੍ਰਮਾਤਮਾ ਅੱਗੇ ਦੁਆ ਕਰੂੰਗਾ। ਅੱਜ ਇੱਕ ਤੁਹਾਨੂੰ ਬਹੁਤ ਵੱਡੀ ਤੇ ਹਾਥੀ ਵਰਗੀ ਮੈਂਹ ਦਿਖਾਉਣੀ ਆ ਮਿੱਤਰੋ। ਕੀ ਇਹਦੀ ਡਿਟੇਲ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਗੱਲਬਾਤ ਵੀਰ ਦੇ ਨਾਲ ਕਰ ਲੈਣਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਸਾਰੇ ਠੀਕ ਆ, ਵਧੀਆ ਬਾਈ।
ਸਿਹਤਾਂ ਦੇ ਸੁਣਾ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਗਰਮੀ ਬਹੁਤ ਹੋ ਗਈ ਹੈ ਨਾ ਬਾਈ, ਗਰਮੀ ਦਾ ਧੱਸ ਕੱਢੀ ਆਉਂਦੀ ਆ।
ਹਾਂਜੀ ਹਾਂਜੀ ਬਾਈ, ਪੂਰੀ ਗੱਡੀ ਆਉਂਦੀ ਆ।
ਅੱਛਾ, ਜਾਨਵਰ ਵੀਰੇ ਦੋ ਅੱਜ ਹਨਾ। ਪਹਿਲੇ ਨੰਬਰ ਤੇ ਆਪਾਂ ਜਿਹੜੀ ਮੈਂਹ ਵੇਚਣੀ ਆ ਵੀਰੇ, ਇਹ ਕਿੰਨਵਾਂ ਸੂਆ ਸੂ ਗਿਆ?
ਹਾਂਜੀ ਬਾਈ, ਇਹ ਬਾਈ ਚੌਥਾ ਸੂਆ ਸੂਗੀ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ, ਇਹਦੇ ਦਿਨ ਬਾਈ 18 ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਪਏ ਵੀਰੇ ਇਹਦੇ ਹਜੇ? ਹਾਂ, ਆਪਾਂ 12 ਨੂੰ ਇਹਨੂੰ ਵੀਡੀਓ ਦੇ ਵਿੱਚ ਕਵਰ ਕਰਦੇ ਪਏ ਆ।
ਹਾਂ, ਤੇ ਮੌਕੇ ਤੇ ਵੀ ਇਹ ਉੱਦਾਂ 5-7 ਦਿਨ ਉੱਤੇ ਵੀ ਲੈ ਸਕਦੀ ਆ ਤੇ ਪੂਰੇ ਦਿਨਾਂ ਤੇ ਵੀ ਸੂ ਸਕਦੀ ਆ।
ਕਹਿਣ ਤੋਂ ਭਾਵ ਆ ਵੀ ਆਪਾਂ ਹਫਤੇ ਦੀ ਕੱਚੀ 10 ਦਿਨਾਂ ਦੀ ਗਿਣ ਲਈਏ, ਹਫਤੇ ਦੀ ਗਿਣ ਲਾ ਯਾਰ।
ਹਾਂ ਹਾਂ, ਅੱਗੇ ਤਾਂ ਮੰਨ ਲਓ ਇਹ ਪੂਰੇ ਟਾਈਮ ਤੋਂ ਇੱਕ ਦੋ ਦਿਨ ਹੀ ਉੱਤੇ ਲੈਂਦੀ, ਜ਼ਿਆਦਾ ਨਹੀਂ ਲੈਂਦੀ।
ਅੱਛਾ, ਲੇਵਾ ਫਿਰ ਇਹ ਮੌਕੇ ਦੀ ਤਿਆਰ ਕਰਦੀ ਆ।
ਹਾਂ, ਲੇਵਾ ਮੌਕੇ ਤੇ ਤਿਆਰ ਕਰਦੀ ਆ।
ਜਿਵੇਂ ਮੰਨ ਲਾ ਕਈ ਮਹੀਆਂ ਹੁੰਦੀਆਂ ਟਾਈਮ ਤੋਂ ਮੰਨ ਲਾ 1-2 ਦਿਨਾਂ ਦੀ ਤਿਆਰ ਹੁੰਦੀਆਂ ਹਨਾ ਉਸ।
ਹਾਂ ਹਾਂ ਬਾਈ, ਇੱਕ ਦੋ ਦਿਨਾਂ ਤੇ।
ਅੱਛਾ ਵੀਰੇ, ਇੱਕ ਤਾਂ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਚੋਣ ਵਾਲਾ। ਚੋਣ ਵਾਲਾ ਦੁੱਧ ਆਪਾਂ ਕੰਡੇ ਤੇ ਕਿੰਨਾ ਧਰਦੇ ਰਹੇ ਆ
ਬਾਈ ਇਹਦਾ 15-16 ਕਿਲੋ ਦੁੱਧ ਆਪਾਂ ਚੋਂਦੇ ਰਹੇ ਆ।
ਮੰਨ ਲਾ ਆਮ ਖੁਰਾਕ ਦੇ ਉੱਤੇ?
ਹਾਂ, 7
ਤੇ ਜੇ ਬਾਹਲੀ ਚੰਗੀ ਸੇਵਾ ਕਰਦੇ ਫਿਰ ਬਾਈ?
ਉਹ ਫੇਰ ਬਾਈ ਆਪਦੇ ਸਿਰ ਤੇ ਵੀ ਵੱਧ ਵੀ ਚੋ ਸਕਦਾ ਬੰਦਾ।
ਹਾਂ, ਵੀ ਉਹਦਾ ਆਪਦੇ ਤੇ ਡਿਪੈਂਡ, 17 ਚੋਣਾ 18 ਚੋਣਾ ਹਨਾ।
ਹਾਂ ਹਾਂ,
ਪਰ ਇੱਥੇ ਵੀਰੇ ਇਹ ਐਤਕੀ ਕਿਹੜੇ ਸੀਮਨ ਤੋਂ ਗੱਭਣ ਕਰਵਾਈ ਹੋਈ ਹੈ?
ਇਹ ਬਾਈ ਬਲੀ ਬੱਧਨੀ ਵਾਲੇ ਤੋਂ ਗੱਭਣ।
ਬਲੀ ਤੋਂ ਗੱਭਣ ਆ।
ਹਾਂ, ਸਟਰਾ ਆਪਣੇ ਕੋਲੇ ਸਾਂਭਿਆ ਪਿਆ ਤੇ ਪ੍ਰੋਪਰ ਜਾਂ ਬਾਈ ਓਕੇ ਆ, ਕੋਈ ਚੱਕਰ ਨਹੀਂ, ਸਾਰੇ ਦੰਦ ਥਣ ਇੱਕੋ ਜਿਹੇ, ਸਾਰੇ ਸਹੀ ਚੱਲਦੇ ਆ।
ਠੀਕ ਆ ਵੀਰੇ, ਠੀਕ ਆ ਵੀਰੇ। ਅੱਛਾ, ਥਣਾ ਥੁਣਾ ਦੀ ਚੁਆਈ ਚੁਈ ਦੀ ਓਕੇ? ਠੀਕ ਆ ਵੀਰੇ, ਠੀਕ ਆ ਬਾਈ। ਜਿਵੇਂ ਮੇਲ ਮਾਲ ਇੱਧਰਲਾ ਥਣ ਜਿਹੜਾ ਮੂਹਰਲਾ ਦੇਖਣ ਨੂੰ ਇਹ ਲੱਗਦਾ ਨਾ ਜਿਵੇਂ ਆਪਾਂ ਨੂੰ ਛੋਟਾ ਹੁੰਦਾ ਵੀਡੀਓ ਦੇ ਵਿੱਚ ਹੁੰਦਾ ਵੀ ਕੋਈ ਚੱਕਰ ਤਾਂ ਨਹੀਂ ਦੁੱਧ
ਹਾਂਜੀ ਹਾਂਜੀ ਬਾਈ, ਨਹੀਂ ਨਹੀਂ ਕੋਈ ਚੱਕਰ ਨਹੀਂ ਬਾਈ, ਬਹਿਣ ਬੂਹਣ ਨਹੀਂ ਹੋਇਆ ਵਾ, ਬਸ ਉਹ ਨਹੀਂਗਾ ਕੋਈ।
ਉਵੇਂ ਮੰਨ ਲਾ ਜੀ, ਮੰਨ ਲਾ ਕਈ ਵਾਰੀ ਇਹ ਵੀ ਹੋ ਜਾਂਦਾ ਭਾਰੀ ਮੈਂਹ ਦਾਬ ਵੀ ਲੈ ਜਾਂਦਾ ਵੀ ਤਾਂ ਨੂੰ ਚੜਾ ਜਾਂਦਾ ਹਨਾ।
ਹਾਂ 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 ਹਾਂ
ਅੱਛਾ, ਲੇਵਾ ਫਿਰ ਚੰਗਾ ਤਿਆਰ ਸੋਹਣਾ ਕਰ ਜਾਂਦੀ ਹੈ।
ਹਾਂ ਬਾਈ, ਪੂਰਾ ਲੇਵਾ ਪੂਰਾ ਵਧੀਆ ਸੋਹਣਾ ਤਿਆਰ ਕਰਦੀ ਆ।
ਹਾਂ, ਢਿੱਲਾ ਢੁੱਲਾ ਹੀ ਬਹੁਤ ਪਈਆਂ ਥੱਲੇ ਹਨਾ।
ਹੂੰ ਹੂੰ
ਅੱਛਾ ਵੀਰੇ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵਾ?
ਰੇਟ ਇਹਦਾ ਬਾਈ 1.65 ਆ,
ਇੱਕ ਪੈਨ ਲਾਡ ਪਿਆਰ ਵਿੱਚ ਹੋ ਜੂ।
ਮੌਕੇ ਤੇ ਕਰ ਦਾਂਗੇ।
ਠੀਕ ਹੈ, ਮੈਂ ਹੀ ਬਹੁਤ ਤੇਰੀ ਡਾਊਟ ਤੋਰੀ ਵੀਰੇ ਮਾੜਾ ਜਿਹਾ ਕੱਢ ਦੇ ਬਾਹਰ ਨੂੰ, ਦੁਆਰੇ ਗੇੜਾ ਕਰੀ। ਲੈ ਵੀ ਮਿੱਤਰੋ, ਬਲੀ ਬੱਧਨੀ ਵਾਲੇ ਤੋਂ ਇਹ ਗੱਭਣ ਤੇ ਬਲੀ ਸਾਹਣਾ ਜਿਹੜਾ ਮਿੱਤਰੋ ਇੱਕ ਚਰਚਾ ਦਾ ਵਿਸ਼ਾ ਸਾਹਣਾ, ਬਾਕਮਾਲ ਆਪਦੇ ਟਾਈਮ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਹੋਈਆਂ, ਕੋਈ ਕਹਿਣ ਵਾਲੀ ਗੱਲ ਨਹੀਂ। ਜਿੱਥੇ ਬਲੀ ਖੜ ਗਿਆ ਸੀ ਉੱਥੇ ਬਲੀ। ਲੈ ਵੀ ਮਿੱਤਰੋ, ਇੱਕ ਬਾਕਮਾਲ ਮੈਂਹ ਦੇ ਦਰਸ਼ਨ ਕਰਵਾ ਰਿਹਾ ਤੁਹਾਨੂੰ। ਰੇਟ 1,65,000 ਰੁਪਈਆ ਮੰਗਣ ਦਾ ਫਰਜ਼ ਵੀ ਆ, ਕਿਉਂਕਿ ਬਈ ਮੈਂਹ ਵੀ ਪੂਰੀ ਡਬਲ ਹਾਥੀ ਵਰਗੀ ਦੇਣੀ ਹੈ। ਪਿਕਅਪ ਗੱਡੀ 'ਚ ਜਾਣ ਵਾਲੀ ਮੈਂਹ ਆ, ਕੋਈ ਛੋਟੀ ਮੋਟੀ ਗੱਡੀ ਦੇ ਵਿੱਚ ਨਹੀਂ ਜਾਣਾ ਇਹਨੇ ਕਰਮਾਂ ਵਾਲੀ ਨੇ ਮਿੱਤਰੋ। ਕਿਉਂਕਿ ਤੁਸੀਂ ਢਾਂਚਾ ਵੇਖੋ, ਤੁਸੀਂ ਇੱਕ ਸਰੀਰਕ ਦੀ ਬਣਤਰ ਵੇਖੋ, ਇੱਕ ਅੰਗਾ ਪੈਰਾਂ ਦੀ।
ਪੂਰਾ ਟਿਕਾਣੇ ਦਾ ਮੈਂ ਦਾ ਜਿਹੜਾ ਮਿੱਤਰੋ ਬਾਡੀ ਸਟਰਕਚਰ ਆ, ਹਜੇ ਮੈਂ ਕੱਚੀ ਆ, ਹਫਤੇ ਦੇ ਵਿੱਚ ਤਾਂ ਇਹਦਾ ਰਿਕਾਰਡ ਤੋੜ ਲੇਵਾ ਵੀ ਥੱਲੋਂ ਬਣਨਾ, ਕਿਉਂਕਿ 15-16 ਕਿਲੋ ਇੱਕ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਚੋਣ ਵਾਲਾ, ਕਿਉਂਕਿ ਇਹ ਮੈਂ ਦੱਸਦੀ ਹੈ ਮੈਂ ਦੁੱਧ ਦਿੰਨੀ ਆ। ਅੱਛਾ ਵੀਰੇ, ਜਿਹੜਾ ਕੱਟਾ ਵਾ ਵੱਡੇ ਬਾਈ, ਉਹ ਕਿਹੜੇ ਸੀਮਨ ਦਾ ਆ ਗਿਆ?
ਉਹ ਬਾਈ ਜੀ ਵੀਰਾਂ ਵਾਲੀ ਦਾ ਸ਼ੇਰੂ ਦਾ ਜੀ।
ਅੱਛਾ, ਵੀਰਾਂ ਵਾਲੀ ਸ਼ੇਰੂ ਦਾ ਬੱਚਾ। ਕਿੰਨੇ ਚਿਰ ਦਾ ਵੀਰੇ?
ਹਾਂਜੀ, ਉਹ 1.5 ਸਾਲ ਦਾ ਬਾਈ,
ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਵੀਰੇ?
15-16 ਕਿਲੋ ਉਹਦਾ ਬਾਈ।
ਮਾਂ ਕੋਲੇ ਹੀ ਆਪਣੇ?
ਹਾਂ ਬਾਈ, ਕੋਲੇ ਹੀ ਆ।
ਠੀਕ ਆ ਵੀਰੇ। ਅੱਛਾ, ਮੰਨ ਲਾ ਜੇ ਕੋਈ ਕਵੇ ਵੀ ਮੈਂ ਲੈਣਾ ਮਾਂ ਦੀ, ਆਪਾਂ ਚਵਾਈ ਦੁੱਧ ਵਗੈਰਾ ਵਿਖਾ ਸਕਦਾ?
ਬਸ ਬਾਈ, ਉਹ ਇਦੋਂ 1.5 ਮਹੀਨੇ ਮਗਰ ਸੂਣਾ, ਆਪਾਂ ਚਵਾ ਵੀ ਦੇਵਾਂਗੇ, ਬਾਹਲੀ ਗੱਲ ਆ ਕੋਈ ਜੀ।
ਜੀ, ਮੰਨ ਲਾ ਵੀ ਅਗਲਾ ਚੋ ਕੇ ਵੀ ਵੇਖ ਸਕਦਾ। ਕਿਆ ਬਾਤ ਆ।
ਹਾਂ,
ਅੱਛਾ, ਇਹ ਕਿੰਨੇ ਮਹੀਨਿਆਂ ਦੀ ਉਮਰ ਆ ਵੀਰੇ ਇਹਦੀ?
ਇਹ 1.5 ਸਾਲ ਦਾ ਹੋਊਗਾ ਬਾਈ, ਇੱਥੇ 1.5 ਸਾਲ ਦੇ ਆਸ-ਪਾਸ।
1.5 ਸਾਲ ਦਾ ਵੀਰੇ।
ਹਾਂ, ਇਹਦਾ ਬਾਈ ਰੇਟ 35,000 ਮੌਕੇ ਤੇ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ? 35 ਲਾਡ ਪਿਆਰ ਥੋੜਾ ਬਹੁਤਾ ਹੋ ਜੂ। ਠੀਕ ਆ ਬਈ। ਕੱਟਾ ਵੀ ਤੋਰਦੀ ਹੈ ਵੀਰੇ ਮਾੜਾ ਇਹਨੂੰ ਖੋਲ ਦੇ।
ਹਾਂ, ਤੋਰ ਦਿੰਦੇ।
ਲੈ ਵੀ ਮਿੱਤਰੋ, 1.5 ਸਾਲ ਦੀ ਉਮਰ ਆ, ABS ਵਾਲੇ ਵੀਰਾਂ ਵਾਲਿਆ ਸ਼ੇਰੂ ਬੁੱਲ ਦਾ ਇਹ ਬੱਚਾ ਮਿੱਤਰੋ ਕਰਮਾਂ ਵਾਲਾ। ਤੇ ਸ਼ੇਰੂ ਬੁੱਲ ਇੱਕ ਅਜਿਹਾ ਬੁੱਲ ਆ ਜਿਹਦੀਆਂ ਕੱਟੀਆਂ ਝੋਟੀਆਂ ਤੁਸੀਂ ਆਮ ਹੀ ਮਿੱਤਰੋ ਸੋਸ਼ਲ ਮੀਡੀਆ ਦੇ ਉੱਤੇ ਵੇਖਦੇ ਹੋਵੋਗੇ ਭਰਾਵੋ, ਕਿਉਂਕਿ ਮੈਂ ਉਹ ਗੱਲ ਕਰਦਾ ਹੁੰਦਾ ਵੀ ਚੰਗਾ ਜਾਨਵਰ ਆ ਤੇ ਚੰਗੀ ਤਾਰੀਫ ਕਰਨੀ ਆਪਣੀ ਬਣਦੀ ਆ। ਸਿੰਗ ਮਾਂ ਤੇ ਹੀ ਲੈ ਗਿਆ ਲੱਗਦਾ ਆਪਦੀ ਤੇ ਨਾ?
ਹਾਂਜੀ ਹਾਂਜੀ ਹਾਂਜੀ
ਸਿੰਗ ਆਪਦੀ ਮਾਂ ਤੇ ਲੈ ਗਿਆ। ਆ ਯਾਰ ਬਾਈ, ਕੀ ਚੰਗ ਮਾੜਾ ਸਮਝਿਆ ਵਾਲਾ ਬੰਦਾ, ਬਰੀਡ ਵਾਲਾ ਬੰਦਾ ਕੰਮ ਕਰਨ ਵਾਲਾ ਛੱਡਦਾ ਹੀ ਨਹੀਂ। ਪਲਿਆ ਕੱਟਾ, ਕੱਦ ਕੁੱਦ ਵੀ ਬੜਾ ਹਨਾ?
ਹਾਂਜੀ।
ਮਾਂ ਦਾ ਕੱਦ ਵੀ ਚੰਗਾ ਬਈ,
ਮਾਂ ਦਾ ਠੀਕ ਹੀ ਆ ਬਾਈ।
ਤੇ ਆਪ ਵੇਲਾ ਹਨਾ ਵੇ, ਸ਼ੇਰੂ ਦਾ ਵੀ ਕੱਦ ਬਹੁਤ ਆ ਵੇ ਸੋਚੀਏ ਤਾਂ। ਥੱਲੋਂ ਵੇਖੋ ਮਿੱਤਰੋ, ਹਜੇ ਗਰਮੀ ਆ। ਅੱਛਾ, ਇਹ ਦੋ ਜਾਨਵਰ ਵੀਰੇ ਦੇ ਵਿਕਾਊ ਆ, ਪਿੰਡ ਲੰਗਿਆਣਾ ਨਵਾਂ। ਅੱਛਾ ਵੀਰੇ, ਘਰ ਆਉਣ ਦਾ ਰਸਤਾ ਕੀ ਆਪਣਾ ਆ ਗਿਆ ਵੀਰੇ?
ਆਪਣਾ ਬਾਈ ਦੋਨਾਂ ਪੈਲਸਾਂ ਦੇ ਵਿਚਾਲੇ ਘਰ ਆ ਜਾਂਦਾ, ਕੋਲੇ ਫੀਡ ਫੈਕਟਰੀ ਬਣ ਰਹੀ ਆ।
ਠੀਕ ਆ, ਲੰਗਿਆਣਾ ਲੰਘ ਕੇ ਫੀਡ ਫੈਕਟਰੀ ਦੇ ਕੋਲੇ।
ਹਾਂਜੀ
ਠੀਕ ਆ ਬਾਈ, ਫੀਡ ਫੈਕਟਰੀ ਨਵੀਂ ਬਣਦੀ ਆ ਬਾਈ? ਠੀਕ ਆ ਵੀਰੇ।
ਹਾਂਜੀ ਹਾਂਜੀ, ਨਵੀਂ ਬਣ ਰਹੀ ਆ।
ਉੱਤੇ ਮਿੱਤਰੋ ਜਿਹੜੀ ਇਮਾਰਤ ਸੜਕ ਦੇ ਉੱਤੇ ਨਵੀਂ ਬਣੀ ਜਾਂਦੀ, ਤੁਸੀਂ ਦੇਖ ਸਕਦੇ ਹੋ, ਬਸ ਉਹ ਇਮਾਰਤ ਦੇ ਕੋਲੋਂ ਥੱਲੇ ਉਤਰ ਕੇ।
ਬਸ ਜਮਾਂ ਫੈਕਟਰੀ ਦੇ ਨਾਲ ਦੀ ਰਸਤਾ ਮੁੜਦਾ ਆਪਣੇ ਘਰ ਨੂੰ।
ਹਾਂ, ਠੀਕ ਠੀਕ ਹੈ। ਅੱਛਾ, ਨੰਬਰ ਕਿੰਨਾ ਵੀਰੇ ਆਪਣਾ ਆ ਗਿਆ ਬਾਈ?
58 ਜੀ। 98031
98031 61037, 98031 61037।
61037। ਹਾਂਜੀ, 037।
ਇਹ ਮਿੱਤਰੋ ਵੀਰੇ ਦਾ ਨੰਬਰ ਆ, ਪਿੰਡ ਲੰਗਿਆ, ਜ਼ਿਲ੍ਹਾ ਮੋਗਾ।